ਮੈਂ ਨੇ ਉਹ ਕਿੱਥੇ ਪਾ ਦੇ ਪੁੱਤਰ?
ਹਾਂ, ਇੱਥੇ ਸਾਰੀ।
ਉਹ ਡੱਬਾ ਵੀ ਨਾਲ ਲਾ ਦੇ, ਚੋਲ ਜਿਹਾ।
ਉਹ ਥੱਲੇ ਜੇ ਲਾ ਦੇ।
ਇੱਥੇ ਲਾ ਦੇ।
ਆਈ ਪਰ।
ਛਾਤੀ ਦੇ, ਛਾਤੀ ਛਾਤੀ ਦੇ।
ਇਹ ਰਹਿ ਗਈ।
ਆਜੋ ਜੀ, ਤਿੰਨ ਚਾਰ ਬੰਦੇ ਇੱਧਰ ਲੱਕੜ ਤੇ ਆਜੋ।
ਅੱਛਾ।
ਉਹ ਲੱਕੜ ਤੇ ਦੇ ਦੇਖੋ, ਲੱਕੜ ਤੇ ਦੇ ਦਿਓ। ਉਹ ਇਹਨੂੰ ਮੁੰਡੇ ਨੂੰ ਕਹਿ ਦਿਓ।
ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰੈ ਕਰਨੋ ਨ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਆਪ ਜੀ ਦੇ ਘਰ ਘਰ ਦੇ ਪ੍ਰੀਤਵਾਨ ਬੀਬੀ ਪੁਸ਼ਪਿੰਦਰ ਕੌਰ ਜੀ ਅਕਾਲ ਚਲਾਣਾ ਕਰਦੇ ਹਨ। ਸਤਿਗੁਰੂ ਜੀ ਇਸ ਵਕਤ ਉਹਨਾਂ ਦੇ ਪੰਜ ਭੌਤਿਕ ਸਰੀਰ ਨੂੰ ਅਗਨ ਭੇਟ ਕਰਨ ਵਾਸਤੇ ਉਹਨਾਂ ਲਈ ਚਿਖਾ ਤਿਆਰ ਕੀਤੀ ਗਈ। ਸਤਿਗੁਰੂ ਜੀ ਉਸ ਵਿਛੜੀ ਹੋਈ ਰੂਹ ਨੂੰ ਆਪਣੇ।